ਅਗਲੀ ਜਿਹੜੀ ਹਰਜੋਤ ਸਿੰਘ ਜੀ, ਇਮੀਗ੍ਰੇਸ਼ਨ ਦੀਆਂ ਖਬਰਾਂ ਤੋਂ ਪਹਿਲਾਂ ਇੱਕ ਜਿਹੜੀ ਆਪਾਂ SB 509 ਦੀ ਗੱਲ ਕਰਕੇ ਤੇ ਫਿਰ ਆਪਾਂ ਇਮੀਗ੍ਰੇਸ਼ਨ ਦੀਆਂ ਖਬਰਾਂ ਵੱਲ ਨੂੰ ਵਧਦੇ ਹਾਂ। ਕੱਲ ਗਵਰਨਰ ਗੈਵਿਨ ਨਿਊਸਮ ਨੇ ਜਿਹੜਾ ਸੈਨੇਟ ਬਿੱਲ 509, ਜਿਹੜਾ ਟਰਾਂਸਨੈਸ਼ਨਲ ਰਿਪਰੈਸ਼ਨ ਨੂੰ ਲੈ ਕੇ ਸੀਗਾ, ਉਸ ਦੀ ਸ਼ਨਾਖਤ ਕਰਨੀ ਸੀ ਤੇ ਇਸ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਬਾਰੇ ਟ੍ਰੇਨਿੰਗ ਦੇਣੀ ਸੀ ਆਫਿਸ ਆਫ ਐਮਰਜੈਂਸੀ ਸਰਵਿਸਿਜ਼ ਦੇ ਵਿੱਚ ਸਾਰੇ ਲਾ ਐਨਫੋਰਸਮੈਂਟ ਨੂੰ। ਉਹਨਾਂ ਨੇ ਵੀਟੋ ਜਿਹੜਾ ਆ ਗਵਰਨਰ ਨੇ ਕਰ ਦਿੱਤਾ। ਇਹ ਕਹਿਤਾ ਵੀ ਨਹੀਂ ਨਹੀਂ, ਦੇਖੋ, ਅਸੀਂ ਟ੍ਰੇਨਿੰਗ ਜਿਹੜੀ ਉਹ ਆਲਰੇਡੀ ਇਸ ਬਾਬਤ ਜਿਹੜੀ ਉਹ ਬਣਾ ਦਿੱਤੀ ਆ। ਪਰ ਮੁੱਦਾ ਇਹ ਹੈ ਹਰਜੋਤ ਸਿੰਘ ਜੀ ਵੀ ਜੇ ਇਸ ਨੂੰ ਕਾਨੂੰਨ ਬਣਾ ਦਿੱਤਾ ਜਾਂਦਾ ਤਾਂ ਇਹਦੇ ਨਾਲ ਜਿਹੜਾ ਟਰਾਂਸਨੈਸ਼ਨਲ ਰਿਪਰੈਸ਼ਨ ਦੀ ਜਿਹੜੀ ਗੱਲ ਆ, ਉਸ ਨੂੰ ਬੜੇ ਵੱਡੇ ਪੱਧਰ ਦੇ ਉੱਤੇ ਇੱਕ ਸਟੇਟ ਦੇ ਵਿੱਚ ਸ਼ੁਰੂਆਤ ਹੋਣੀ ਸੀ। ਉਦਾਂ ਇਹ ਸੂਬਾ, ਹਰਜੋਤ ਸਿੰਘ ਜੀ, ਕਹਿੰਦਾ ਵੀ ਬਾਕੀ ਹੋਰ ਕੰਮਾਂ ਦੇ ਵਿੱਚ ਮੋਹਰੇ ਆਉਂਦਾ ਆ, ਜਦੋਂ EPA ਦੀ ਗੱਲ ਹੋਵੇ, ਜਦੋਂ ਹੋਰ ਗੱਲਾਂ ਦੀ ਗੱਲ ਹੋਵੇ, ਤਾਂ ਫਿਰ ਕਹਿੰਦੇ ਵੀ ਅਸੀਂ ਜਿਹੜੇ ਟ੍ਰੇਲ ਬਲੇਜ਼ਰ ਬਣਨਾ ਆ। ਤੇ ਜਦੋਂ ਇਹ ਮੁੱਦਾ ਗੱਲ ਆਇਆ ਵੀ ਜਦੋਂ ਅਮਰੀਕਨਸ ਨੂੰ, ਕੈਲੀਫੋਰਨੀਅਨਸ ਨੂੰ, ਜਿਹੜੇ ਇੱਥੇ ਆਪਣੀ ਆਵਾਜ਼ ਬੁਲੰਦ ਕਰਦੇ ਨੇ, ਆਜ਼ਾਦੀ ਦੇ ਨਾਲ ਬੋਲਦੇ ਆ, ਤੇ ਬਾਹਰਲੀਆਂ ਸਰਕਾਰਾਂ ਉਹਨਾਂ ਦੇ ਉੱਤੇ ਤਸ਼ੱਦਦ ਕਰਦੀਆਂ, ਉਹਨਾਂ ਨੂੰ ਡਰਾਉਂਦੀਆਂ, ਧਮਕਾਉਂਦੀਆਂ, ਅਸੈਸੀਨੇਸ਼ਨ ਅਟੈਂਪਟਸ ਕਰਦੀਆਂ, ਰੈਕੀ ਕਰਦੀਆਂ, ਤੇ ਜਦ ਉਹ ਰੋਕਣ ਦੀ ਗੱਲ ਆਈ ਤਾਂ ਜਿਹੜਾ ਗਵਰਨਰ ਨਿਊਸਮ ਆ, ਉਹਨੇ ਪੈਰ ਜਿਹੜੇ ਉਹ ਪਿੱਛੇ ਪਿੱਛੇ ਜਿਹੜੇ ਉਹ ਖਿੱਚ ਲਏ। ਸਭ ਤੋਂ ਅਫਸੋਸ ਗੱਲ ਇਹ ਸੀਗੀ, ਅਫਸੋਸਜਨਕ ਗੱਲ ਇਹ ਆ ਵੀ ਦੋਨਾਂ ਜਿਹੜੇ ਸਦਨਾਂ ਦੇ ਵਿੱਚ ਬਹੁਮਤ ਦੇ ਨਾਲ ਨਹੀਂ, ਸਰਬਸੰਮਤੀ ਦੇ ਨਾਲ ਪਾਸ ਜਿਹੜਾ ਇਹ ਬਿੱਲ ਹੋਇਆ ਤੇ ਆਪਣੇ ਹੀ ਇਲੈਕਟਿਡ ਅਫੀਸ਼ੀਅਲਸ ਉਹਨਾਂ ਦੀ ਹੀ ਪਾਰਟੀ ਦੇ ਨਾਲ ਆ ਜੁੜੇ ਹੋਏ, ਉਹਨਾਂ ਦੇ ਕਹੇ ਦੇ ਉੱਤੇ ਵੀ ਇਸ ਬਿੱਲ ਦੇ ਨੂੰ ਕਾਨੂੰਨ ਬਣਾਉਣ ਦੇ ਵਿੱਚ ਉਹਨੇ ਅਖਤਿਆਰ ਜਿਹੜਾ ਉਹ ਨਹੀਂ ਕੀਤਾ, ਉਸਨੇ ਨਾ ਕਰ ਦਿੱਤੀ। ਅੱਜ HAF ਵਾਲੇ ਕੱਲ ਦੇ ਖੁਸ਼ੀਆਂ ਲੱਡੂ ਵੰਡ ਰਹੇ ਆ ਵੀ SB 509 ਨੂੰ ਅਸੀਂ ਜਿਹੜਾ ਉਹ ਫੇਲ ਕਰਾ ਦਿੱਤਾ। ਪਹਿਲੋਂ ਉਹਨਾਂ ਨੇ ਉਸ ਬਿੱਲ ਦੇ ਵਿੱਚ ਸੋਧਾਂ ਕਰਾਈਆਂ, ਫਿਰ ਸੋਧਾਂ ਕਰਕੇ ਵੀ ਉਹਨਾਂ ਦਾ ਮਨ ਨਹੀਂ ਭਰਿਆ, ਤਾਂ ਉਹਨਾਂ ਨੇ ਉਸ ਤੋਂ ਬਾਅਦ ਦੇ ਵਿੱਚ ਹਰਜੋਤ ਸਿੰਘ ਜੀ ਇਸ ਨੂੰ ਵੀਟੋ ਜਿਹੜਾ ਆ ਉਹ ਕਰਵਾ ਦਿੱਤਾ। ਤੇ ਆਪਣੇ ਸਿੱਖ WhatsApp ਗਰੁੱਪਾਂ ਦੇ ਵਿੱਚ ਨਜ਼ਲਾ ਇੱਕ ਦੂਜੇ ਦੇ ਉੱਤੇ ਝਾੜ ਰਹੇ ਆ, ਇੱਕ ਦੂਜੇ ਨੂੰ ਜਿਹੜਾ ਉਹ ਕਹਿ ਰਹੇ ਆ ਵੀ ਸੰਗਤ ਇਕੱਠੀ ਹੋਈ ਉਸ ਦਾ ਬਹੁਤ ਬਹੁਤ ਵਧੀਆ ਆ, ਬੜੀਆਂ ਜਿਹੜੀਆਂ ਆਰਗੇਨਾਈਜੇਸ਼ਨ ਇਦਾਂ ਦੇ ਬਿਆਨ ਜਿਹੜੀਆਂ ਉਹ ਦੇ ਰਹੀਆਂ ਆ। ਪਰ ਕੱਲ ਜਿਹੜਾ ਡਾਕਟਰ ਜਸਮੀਤ ਬੈਂਸ ਦਾ ਜਿਹੜਾ ਸੀਗਾ ਬਿਆਨ, ਉਹਨਾਂ ਨੇ ਬਿਲਕੁਲ ਸਹੀ ਜਿਹੜਾ ਕਿਹਾ, ਦੋ ਟੁਕ ਸ਼ਬਦਾਂ ਦੇ ਵਿੱਚ ਸਪਸ਼ਟ ਕਿਹਾ, ਕਹਿੰਦੇ ਵੀ ਸ਼ੁਕਰ ਆ ਵੀ ਜਿਹੜਾ ਸਿੱਖ ਜੈਨੋਸਾਈਡ ਵਾਲਾ ਜਿਹੜਾ ਰੈਜ਼ੋਲੂਸ਼ਨ ਸੀ, ਉਹਦੇ ਲਈ ਗਵਰਨਰ ਦੇ ਸਾਈਨ ਨਹੀਂ ਸੀ ਚਾਹੀਦੇ। ਜੇ ਕਿਤੇ ਉਹਦੇ ਵਿੱਚ ਗਵਰਨਰ ਦੇ ਸਾਈਨ ਚਾਹੀਦੇ ਹੁੰਦੇ ਤਾਂ ਉਸ ਪਤੰਦਰ ਨੇ ਉਹ ਵੀ ਨਹੀਂ ਸੀ ਸਾਈਨ ਕਰਨੇ। ਸੋ ਇੱਥੋਂ ਇਹ ਤੁਹਾਨੂੰ ਪਤਾ ਲੱਗ ਜਾਣਾ ਚਾਹੀਦਾ ਵੀ ਤੁਹਾਡੀ ਕੀ ਬੁੱਕਤ ਆ California ਦੇ ਸੂਬੇ ਦੇ ਵਿੱਚ। ਆਪਾਂ ਜਿੰਨੀਆਂ ਮਰਜ਼ੀ ਜਿਹੜੀਆਂ ਉਹ ਡੀਂਗਾਂ ਹਾਕੀ ਜਾਈਏ ਵੀ ਸਾਡੀ ਇੱਥੇ ਤੱਕ ਚੱਲਦੀ, ਸਾਡੀ ਐਵੇਂ ਚੱਲਦੀ ਆ, ਪਰ ਅਗਲਿਆਂ ਨੇ ਤੁਹਾਨੂੰ ਸਪਸ਼ਟ ਜਿਹੜਾ ਉਹ ਦਿਖਾ ਦਿੱਤਾ ਵੀ ਤੁਸੀਂ ਕਤਾਰ ਦੇ ਵਿੱਚ ਕਿੱਥੇ ਕੁ ਜਿਹੜੇ ਉਹ ਤੁਸੀਂ ਖੜੇ ਆ। ਆਪਾਂ ਉਸ ਕਤਾਰ ਦੇ ਵਿੱਚ ਮੋਹਰੇ ਕਿੱਦਾਂ ਆਉਣਾ, ਆਪਣੀ ਲਾਈਨ ਲੰਬੀ ਕਿੱਦਾਂ ਕਰਨੀ ਆ, ਇਸ ਦੀ ਘੋਖ ਪੜਤਾਲ ਜਾਂਚ ਕਰਕੇ ਤੇ ਆਪਾਂ ਨੂੰ ਉਸ ਦੇ ਵਿੱਚ ਅੱਗੇ ਕਦਮ ਵਧਾਉਣ ਦੀ ਜਿਹੜੀ ਜ਼ਰੂਰਤ ਆ। ਨਹੀਂ ਤਾਂ ਉੱਥੇ ਵੀ ਪਿਸਦੇ ਆਏ ਆ, ਇੱਥੇ ਵੀ ਤੁਸੀਂ ਜਿਹੜੇ ਉਹ ਪਿਸਦੇ ਰਹੋਗੇ। ਮਾਈਨੋਰਿਟੀ ਦਾ, ਵਿਕਟਮਹੁੱਡ ਦਾ ਕਿੰਨੀ ਕੁ ਦੇਰ ਤੱਕ ਜਿਹੜਾ ਉਹ ਤੁਸੀਂ ਆਪਣੇ ਸਿਰ ਦੇ ਉੱਤੇ ਬੋਝ ਆ ਉਹ ਢੋਂਦੇ ਰਹੋਗੇ? ਮੋਹਰੇ ਆਈਏ, ਅੱਗੇ ਵਧੀਏ, ਸਟੇਟਸਮੈਨ ਜਿਹੜੇ ਬੰਦੇ ਆ ਉਹ ਆਪਣੇ ਜਿਹੜੇ ਉੱਥੇ ਅੱਗੇ ਜਿਹੜੇ ਉਹ ਖਿਲਾਰੀਏ, ਲੈ ਕੇ ਆਈਏ, ਉਹਨਾਂ ਲੋਕਾਂ ਨੂੰ ਜਿਹੜਾ ਉਹ ਜਿਤਾਈਏ ਤੇ ਇੱਥੇ ਜਿਹੜੇ ਆ ਪੋਲੀਟੀਸ਼ੀਅਨਸ ਜਿਹੜੇ ਉਹਨਾਂ ਨੂੰ ਉਹ ਬਣਾਈਏ ਜਿਹੜੀ ਤੁਹਾਡੀ ਅਸਲ ਦੇ ਵਿੱਚ ਆਵਾਜ਼ ਜਿਹੜੀ ਉਹ ਚੱਕ ਸਕਣ, ਨਾ ਕਿ ਗਵਰਨਰ ਦੀ ਤੇ ਪਾਰਟੀਆਂ ਦੀਆਂ ਕੱਲੀਆਂ ਜਿਹੜੀਆਂ ਜੀ ਹਜ਼ੂਰੀਆਂ ਜਿਹੜੀਆਂ ਉਹ ਕਰਨ ਵਾਲੇ ਜਿਹੜੇ ਉਹ ਲੋਕ ਹੋਣ। ਸੋ ਉਹਨਾਂ ਨੇ ਤੁਹਾਨੂੰ ਜਿਹੜਾ ਉਹ ਤੁਹਾਡਾ ਅਸਲ ਦੇ ਵਿੱਚ ਦਿਖਾ ਦਿੱਤਾ ਵੀ ਤੁਸੀਂ ਕਿੱਥੇ ਕੁ ਖੜੇ ਆ। ਆਪਣੇ ਗੁਆਂਢੀ ਮੁਲਕ ਦਾ ਦੇਖ ਲਓ ਹਰਜੋਤ ਸਿੰਘ ਜੀ, ਭਾਈ ਨਿੱਜਰ ਦੀ ਅਸੈਸੀਨੇਸ਼ਨ ਹੋ ਗਈ, ਉੱਥੇ ਬਾਹਰਲੇ ਮੁਲਕ ਦੇ ਆ ਕੇ ਗੈਂਗਸਟਰ ਜਿਨ੍ਹਾਂ ਨੂੰ ਇਹ ਟੈਰਰਿਸਟ ਆਰਗੇਨਾਈਜੇਸ਼ਨ ਜਿਨ੍ਹਾਂ ਨੂੰ ਡਿਕਲੇਅਰ ਕਰ ਦਿੱਤਾ ਉਸ ਸਰਕਾਰ ਨੇ, ਉਹ ਕਿੱਥੇ ਜਾ ਕੇ ਬੈਠੀ ਆ ਜਿਹੜੀ ਅਨੀਤਾ ਆਨੰਦ ਆ, ਜਿਹੜੀ ਉਹਨਾਂ ਦੀ ਫੋਰਨ ਮਿਨਿਸਟਰ ਆ, ਜੈ ਸ਼ੰਕਰ ਦੇ ਮੋਹਰੇ, ਇੰਡੀਆ ਦੇ ਮੋਹਰੇ ਨਮਸਤੇ ਕਰਦੀ ਆ, ਸਤਿ ਸ੍ਰੀ ਅਕਾਲ ਕਰ ਲਈ ਆ, ਵਫਦ ਲੈ ਕੇ ਗਈ ਆ। ਨਿੱਜਰ, ਭਾਈ ਨਿੱਜਰ ਦੀ ਗੱਲ ਨਹੀਂ ਕਰ ਰਹੀ ਉਹ, ਉੱਥੇ ਜਾ ਕੇ ਉਹਨਾਂ ਦੇ ਨਾਲ ਹੱਥ ਮਿਲਾ ਰਹੀ ਆ। ਸਿੱਖਾਂ ਨੂੰ ਉਹ ਹਰ ਇੱਕ ਮੁਲਕ ਜਿੱਥੇ ਇੱਕ ਟਾਈਮ ਦੇ ਉੱਤੇ ਲੱਗ ਰਿਹਾ ਸੀਗਾ ਵੀ ਆਪਾਂ ਇੱਕ ਬਹੁਤ ਤਗੜੀ ਫੋਰਸ ਆ, ਜਦੋਂ ਨਿਊਜ਼ ਆਰਟੀਕਲ ਦੀ ਆਰਟੀਕਲ ਆਪਣੇ ਜਿਹੜੇ ਹੱਕ ਦੇ ਵਿੱਚ ਜਿਹੜੇ ਉਹ ਛਾਪ ਰਹੇ ਸੀਗੇ, ਇਵੈਂਚੁਅਲੀ ਭਾਰਤ ਨੇ ਡਿਪਲੋਮੇਸੀ ਕਰਕੇ ਕਹਿ ਲਓ ਜਾਂ ਦੂਜੇ ਮੁਲਕਾਂ ਦੀ ਜ਼ਰੂਰਤ ਨੂੰ ਜਿਹੜਾ ਉਹ ਦੇਖ ਕੇ ਜਿਹੜਾ ਉਹ ਕਹਿ ਲਓ, ਉਹ ਅਗਲੇ ਫਿਰ ਉੱਥੇ ਜਾ ਕੇ ਜਿਹੜੇ ਉਹ ਪਹੁੰਚ ਚੁੱਕੇ ਆ। ਸੋ ਸਿੱਖਾਂ ਨੂੰ ਆਪਣੀ ਇੱਕ ਮਜ਼ਬੂਤ ਧਿਰ ਜਿਹੜੀ ਉਹ ਬਣਾਉਣੀ ਪੈਣੀ ਆ। ਇਦਾਂ ਦੇ ਪੋਲੀਟੀਸ਼ੀਅਨ, ਇਦਾਂ ਦੇ ਜਿਹੜੇ ਲੋਕ, ਜਿਹੜਾ ਗਵਰਨਰ ਆ, ਇਹੋ ਜਿਹਿਆਂ ਨੂੰ ਜਿਹੜਾ ਉਹ ਮੂੰਹ ਨਹੀਂ ਲਾਉਣਾ ਚਾਹੀਦਾ ਵੀ ਜਿਹੜੇ ਤੁਹਾਡੇ ਨਾਲ ਜਿਹੜੇ ਉਹ ਆ ਕੇ ਖੜਦੇ ਨਹੀਂ ਹੈਗੇ। ਸੋ ਇਹ ਸਪਸ਼ਟ ਜਿਹੀ ਗੱਲ ਆ, ਗਵਰਨਰ ਦਾ ਜਿਹੜਾ ਵੀ ਕੋਈ ਇਰਾਦਾ ਆ ਵੀ ਮੈਂ ਟਰੰਪ ਨਾਲ ਤਾਂ ਲੜਨਾ ਆ ਪਰ ਤੁਹਾਡੇ ਨਾਲ ਨਹੀਂ ਮੈਂ ਖੜਨਾ, ਇਹ ਕੀ ਗੱਲ ਹੋਈ? ਤੇ ਦੂਜੀ ਜਿਹੜੀ ਇੱਕ ਸੋ ਕਾਲਡ ਮਾਈਨੋਰਟੀ ਆ ਉਹਦੇ ਨਾਲ ਘਿਓ ਖਿਚੜੀ ਆ ਤੇ ਸਾਨੂੰ ਜਿਹੜੀਆਂ ਉਹ ਠੁੱਡਾ ਮਾਰਦਾ ਆ, ਇਹ ਕੀ ਗੱਲ ਆ ਵੀ ਤੁਹਾਡੇ ਸਿਰਫ ਉਹਨੂੰ ਡਾਲਰ ਫੰਡ ਰੇਜ਼ਿੰਗ ਦੇ ਵੇਲੇ ਹੀ ਚਾਹੀਦੇ ਆ? ਸਿਰਫ ਉਹਨਾਂ ਨੂੰ ਵੀ ਪਤਾ ਹੈ ਨਾ ਵੀ ਇਹ ਜਿਹੜੇ ਲੋਕ ਆ ਫੋਟੋ ਖਿਚਾ ਕੇ ਖੁਸ਼ ਹੋ ਜਾਂਦੇ ਆ, ਸਾਨੂੰ ਆਪ ਬੁਲਾਉਂਦੇ ਆ, ਸਾਨੂੰ ਆਪ ਸਰੋਪਾ ਦਿੰਦੇ ਆ, ਤਾਂ ਬੱਲੇ ਬੱਲੇ ਜਿਹੜੀ ਇਸ ਦੇ ਵਿੱਚ ਉਹ ਕਰਾ ਕੇ ਜਿਹੜੀ ਗਾਂਹ ਲੱਗ ਜਾਂਦੇ ਆ। ਸੋ ਸਿੱਖਾਂ ਨੂੰ ਇੱਕ ਆਪਣਾ ਗੇਮ ਪਲਾਨ, ਇੱਕ ਆਪਣੀ ਰਣਨੀਤੀ, ਆਪਣੀ ਕੂਟਨੀਤੀ ਤਿਆਰ ਕਰਨ ਦੀ ਜਿਹੜੀ ਉਹ ਜ਼ਰੂਰਤ ਆ ਵੀ ਤੁਸੀਂ ਮਜ਼ਬੂਤ ਧਿਰ ਜਿਹੜਾ ਬਣ ਕੇ ਚੱਲਣਾ ਆ ਜਾਂ ਜਿੱਧਰ ਨੂੰ ਧੱਕਦੇ ਆ ਉੱਧਰ ਨੂੰ ਜਿਹੜੇ ਉਹ ਤੁਰੇ ਰਹਿਣ ਵਾਲੇ ਜਿਹੜੀ ਉਹ ਤੁਸੀਂ ਸਥਿਤੀ ਦੇ ਵਿੱਚ ਜਿਹੜੇ ਬਣੇ ਰਹਿਣਾ। ਅਸੀਂ ਫੇਰ ਉਹਨਾਂ ਸਾਰੇ ਅਸੈਂਬਲੀ ਮੈਂਬਰਸ ਦਾ, ਉਹਨਾਂ ਸਾਰੇ ਜਿਹੜੇ ਸਟੇਟ ਸੈਨੇਟਰਸ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਬਿੱਲ ਦੇ ਹੱਕ ਦੇ ਵਿੱਚ ਵੋਟ ਪਾਇਆ। ਇਹ ਵੀ ਜਿਹੜੀ ਇੱਕ ਗੱਲ ਨਾਲ ਦੇ ਨਾਲ ਨਾ ਪੈਰਲਲੀ ਚੱਲ ਰਹੀ ਆ ਵੀ ਇਕੱਲੇ ਇਹਨਾਂ ਨੇ ਡੈਮੋਕ੍ਰੇਟਾਂ ਨੇ ਸਾਰਾ ਕੀਤਾ ਬੇੜਾ ਗਰਕ, ਪਰ ਇਹ ਡੈਮੋਕ੍ਰੇਟ ਹੀ ਆ ਜਿਨ੍ਹਾਂ ਨੇ ਉਹਦੇ ਵਿੱਚ ਵੀ ਪਾਸ ਕੀਤਾ। ਕਈ ਰਿਪਬਲਿਕਨਾਂ ਨੇ ਤੇ ਵੋਟ ਨਹੀਂ ਪਾਈ। ਇਹ ਵੀ ਜਿਹੜੇ ਕਲੀਅਰ ਦੱਸਦੇ ਜਾਈਏ, ਇਹ ਨਾ ਸੋਚੋ ਵੀ ਇਹ ਕੋਈ ਮਸਲਾ ਰੈੱਡ ਦਾ ਤੇ ਬਲੂ ਦਾ ਇੱਥੇ ਹੈਗਾ ਆ। ਉਹ ਕਈਆਂ ਨੇ ਤਾਂ ਆਪਣਾ ਮੂੰਹ ਛੁਪਾਉਣ ਜਿਹੜਾ ਖਾਤਰ ਵੋਟ ਤੱਕ ਨਹੀਂ ਜਿਹੜੀ ਉਹ ਪਾਈ, ਐਬਸੈਂਟ ਜਿਹੜੇ ਉਹ ਹੋ ਗਏ। ਉਹਨਾਂ ਨੂੰ ਵੀ ਸਵਾਲ ਪੁੱਛਿਓ ਵੀ ਕੀ ਗੱਲ ਉਦੋਂ ਕਿਉਂ ਨਹੀਂ ਤੁਸੀਂ ਜਿਹੜੇ ਉਹ ਨਾਲ ਬੌੜੇ। ਗਵਰਨਰ ਨੇ ਤਾਂ ਜਿਹੜਾ ਇਹ ਕਰਤੂਤ ਕੀਤੀ ਹੋਈ ਕੀਤੀ ਆ, ਬਾਕੀ ਉਹਨਾਂ ਦਾ ਵੀ ਜਿਹੜਾ ਉਹ ਧਿਆਨ ਜਿਹੜਾ ਉਹ ਰੱਖਣਾ, ਚਾਹੇ ਉਹ ਰਿਪਬਲਿਕਨ ਆ ਚਾਹੇ ਉਹ ਜਿਹੜਾ ਡੈਮੋਕ੍ਰੇਟ ਆ, ਜਿਨ੍ਹਾਂ ਜਿਨ੍ਹਾਂ ਨੇ ਵੀ ਜਿਹੜੇ ਸਾਥ ਨਹੀਂ ਦਿੱਤੇ ਉਹਨਾਂ ਨੂੰ ਮੂੰਹ ਨਾ ਲਾਓ। ਇਹ ਜਿਹੜੀ ਮੁੱਕਦੀ ਜਿਹੜੀ ਇਸ ਦੇ ਵਿੱਚ ਗੱਲ ਆ, ਲੋਕਾਂ ਨੂੰ ਇੱਕ ਮਜ਼ਬੂਤ ਪੋਲੀਟੀਕਲ ਧਿਰ ਬਣ ਕੇ ਤੁਹਾਨੂੰ ਇਹਨਾਂ ਦੇ ਪੈਰਲਲੀ ਜਿਹੜਾ ਉਹ ਆਉਣਾ ਪੈਣਾ ਆ।
ਚਾਹੇ ਇਸ ਦੇ ਵਿੱਚ ਤੁਹਾਨੂੰ ਫਾਈਨੈਂਸ਼ੀਅਲੀ ਵੀ ਇਹ ਚੀਜ਼ਾਂ ਜਿਹੜੀਆਂ ਨਾਲ ਦੇਖਣੀਆਂ ਪੈਣੀਆਂ ਤੇ ਪੋਲੀਟੀਕਲੀ ਵੀ, ਤੇ ਵੋਟ ਦਾ ਜਿਹੜਾ ਹੱਕ ਆ ਨਾ ਤੇ ਵੋਟ ਦੀ ਜਿਹੜੀ ਤਾਕਤ ਆ ਉਸ ਨੂੰ ਜਿਹੜਾ ਉਹ ਸਮਝੋ। SB 509 ਦੇ ਉੱਤੇ ਹੋਏ ਵੀਟੋ ਨੇ ਇਹ ਕਲੀਅਰ ਸਪਸ਼ਟ ਜਿਹੜਾ ਉਹ ਕਰ ਦਿੱਤਾ। ਇਹ ਵੀ ਬਿੱਲ ਉਸਨੇ ਵੀਟੋ ਕੀਤਾ, ਕਾਸਟ ਵਾਲਾ ਬਿੱਲ ਵੀ ਵੀਟੋ ਕੀਤਾ, ਤੇ ਹਰਜੋਤ ਸਿੰਘ ਜੀ, ਜਿਹੜਾ ਵਰਕ ਪਲੇਸ ਵਾਇਲੈਂਸ ਦੀ ਰਿਪੋਰਟਿੰਗ ਵਾਲਾ ਤੇ ਉਹ ਸਾਰੀਆਂ ਚੀਜ਼ਾਂ ਵਾਲਾ ਸੀਗਾ, ਉਹ ਉਸਨੇ ਸਾਈਨ ਕੀਤਾ ਜਿਹੜਾ ਤੁਸੀਂ ਵੀਟੋ ਕਰਨਾ ਚਾਹੁੰਦੇ ਸੀ। ਸੋ ਹਰ ਥਾਂ ਦੇ ਉੱਤੇ ਇਹਨੇ ਬੈਕ ਸਟੈਪ ਜਿਹੜਾ ਉਹ ਤੁਹਾਨੂੰ ਕੀਤਾ। ਤੇ ਡਾਕਟਰ ਬੈਂਸ ਦੀ ਬਿਲਕੁਲ ਜਿਹੜੀ ਉਹਨਾਂ ਨੇ ਬਿਆਨ ਦਿੱਤਾ ਉਹ ਬਿਲਕੁਲ ਸਹੀ ਆ। ਉਹਨਾਂ ਨੇ ਸਪਸ਼ਟ ਜਿਹੜਾ ਇਸ ਦੇ ਵਿੱਚ ਕਿਹਾ ਵੀ ਸ਼ੁਕਰ ਆ ਵੀ ਕਿਤੇ ਉਹਨਾਂ ਰੈਜ਼ੋਲੂਸ਼ਨਸ ਦੇ ਲਈ ਗਵਰਨਰ ਦੇ ਸਾਈਨ ਨਹੀਂ ਸੀ ਚਾਹੀਦੇ, ਤੇ ਜੇ ਕਿਤੇ ਗਵਰਨਰ ਦੇ ਸਾਈਨ ਚਾਹੀਦੇ ਹੁੰਦੇ ਤੇ ਇਹਨੇ ਉੱਥੇ ਵੀ ਜਿਹੜੇ ਆ ਹੱਥ ਪਿੱਛੇ ਖਿੱਚ ਦੇਣੇ ਸੀਗੇ, ਪੈਰਾਂ ਹੇਠੋਂ ਜਿਹੜੀ ਜ਼ਮੀਨ ਆ ਉਹ ਲੋਕਾਂ ਦੇ ਉਹ ਕੱਢ ਦੇਣੀ ਸੀਗੀ। ਅੱਜ ਆਪਾਂ ਖੁਸ਼ੀ ਮਨਾਉਂਦੇ ਆ ਵੀ ਡਾਕਟਰ ਬੈਂਸ ਦੇ ਕਰਕੇ ਉਹ ਜਿਹੜੇ ਰੈਜ਼ੋਲੂਸ਼ਨ ਜਿਹੜੇ ਉਹ ਪਾਸ ਹੋਏ ਆ, ਪਰ ਜੇ ਗਵਰਨਰ ਦੇ ਮੋਹਰੇ ਆਉਂਦਾ ਤਾਂ ਸ਼ਾਇਦ ਉਹਨੇ ਉੱਥੇ ਵੀ ਕਾਂਟਾ ਮਾਰ ਦੇਣਾ ਸੀ। ਸੋ ਲੋਕਾਂ ਨੂੰ ਇਹ ਦੇਖਣਾ ਪੈਣਾ ਆ ਵੀ ਤੁਸੀਂ ਕਿਹਦੇ ਨਾਲ ਜਿਹੜਾ ਉਹ ਅਸਲ ਦੇ ਵਿੱਚ ਖੜਨਾ ਹੈਗਾ ਆ। ਜੀ ਹਰਜੋਤ ਸਿੰਘ।
ਸੋ ਡਾਕਟਰ ਜਸਮੀਤ kaur ਬੈਂਸ ਉਹਨਾਂ ਨੇ ਜਿਹੜੀ ਸਟੇਟਮੈਂਟ ਜਾਰੀ ਕੀਤੀ ਆ, ਉਹਦੇ ਵਿੱਚ ਉਹਨਾਂ ਨੇ ਇਹ ਕਿਹਾ ਹੈਗਾ ਆ ਕਿ ਜਿਹੜੀ ਸਿੱਖ ਕਮਿਊਨਿਟੀ ਆ, ਉਹਨਾਂ ਨੇ ਆਪਣੀ ਆਵਾਜ਼ ਲੱਭੀ ਆ ਤੇ ਸਾਡੇ ਨਾਲ ਬਹੁਤ ਸਾਰੇ ਲੋਕ ਜਿਹੜੇ ਆ, ਜਿਨ੍ਹਾਂ ਦੇ ਵਿੱਚ ਸੈਨੇਟਰ ਕੈਬਲੈਰੋ, ਅਸੈਂਬਲੀ ਮੈਂਬਰ ਸੋਰੀਆ, ਉਹ ਸਾਡੇ ਨਾਲ ਬਿਲਕੁਲ ਖੜੇ ਹੈਗੇ ਆ ਤੇ ਸਾਡੇ ਕੋਲ ਸੀਟ ਹੈਗੀ ਆ ਟੇਬਲ ਤੇ, ਤੇ ਜਿਹਦੇ ਨਾਲ ਅਸੀਂ ਫ੍ਰੀਲੀ ਪਾਰਟਿਸਿਪੇਟ ਕਰਦੇ ਆ ਅਮਰੀਕਨ ਡੈਮੋਕ੍ਰੇਸੀ ਦੇ ਵਿੱਚ। ਕਹਿੰਦੇ ਪਈ ਇਹ ਇੱਕ ਬਿੱਲ ਜਿਹੜਾ ਆ can not make or break my community, we stand against hate, racism and fear mongering. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਡਾਕਟਰ ਜਸਮੀਤ kaur ਬੈਂਸ ਉਹਨਾਂ ਨੇ ਸਟੇਟਮੈਂਟ ਜਾਰੀ ਕੀਤੀ ਆ। ਹੁਣ ਮੈਂ ਦੱਸਦਾ ਪਈ ਜਿਹੜੇ ਹਿੰਦੂ ਅਮਰੀਕਨ ਫਾਊਂਡੇਸ਼ਨ, ਕੋਹਿਨਾ ਵਰਗੀਆਂ ਆਰਗੇਨਾਈਜੇਸ਼ਨ ਜਾਂ ਜਿਹੜੇ ਉਹਨਾਂ ਦੇ ਕਰਿੰਦੇ ਆ, ਜਿਸ ਤਰ੍ਹਾਂ ਇੱਕ ਅਜੇ ਜੈਨ ਭਟੋਰੀਆ ਕਰਕੇ ਆ, ਬੇ ਏਰੀਏ 'ਚ ਰਹਿਣ ਵਾਲਾ ਆ ਇਹ, ਤੇ ਇਹਨਾਂ ਧੰਨਵਾਦ ਕੀਤਾ ਗਵਰਨਰ ਦਾ ਵੀ ਤੂੰ ਬਿੱਲ ਜਿਹੜਾ ਆ ਉਹ ਵੀਟੋ ਕਰਤਾ, ਬਹੁਤ ਵਧੀਆ। ਇਹ ਉਹੀ ਬੰਦਾ ਆ ਜਿਹੜਾ ਡਾਕਟਰ ਜਸਮੀਤ kaur ਬੈਂਸ ਦੇ ਅਗੇਂਸਟ ਜਿਹੜਾ ਹੁਣ ਕਾਂਗਰਸ ਦੇ ਲਈ ਇਲੈਕਸ਼ਨ ਲੜਨ ਜਾ ਰਿਹਾ, ਰੈਂਡੀ ਵਿਲਗਸ, ਉਹਨੂੰ ਜਿਹੜਾ ਫਾਈਨੈਂਸ਼ੀਅਲੀ ਸਪੋਰਟ ਕਰ ਰਿਹਾ, ਉਹਨੂੰ ਫੰਡਿੰਗ ਕਰ ਰਿਹਾ। ਦੇਖੋ, ਇਹ ਫਰੀਮੌਂਟ ਤੋਂ ਜਾ ਕੇ, ਇਹ ਡਲੀਨੋ ਜਾ ਕੇ, ਜਿਹੜਾ ਬੇਕਰਸਫੀਲਡ ਜਾ ਕੇ ਫੰਡਿੰਗ ਕਰ ਰਹੇ ਆ। ਸੋ ਸਾਡਾ ਹੁਣ ਸਾਰਿਆਂ ਦਾ ਫਰਜ਼ ਬਣਦਾ ਆ ਵੀ ਕਿਸ ਤਰ੍ਹਾਂ ਜਿਹੜੀ ਡਾਕਟਰ ਜਸਮੀਤ kaur ਬੈਂਸ ਆ, ਉਹ ਯੂਐਸ ਕਾਂਗਰਸ ਦੇ ਲਈ ਇਲੈਕਸ਼ਨ ਆਲਰੇਡੀ ਲੜਨ ਜਾ ਰਹੀ, ਤੁਹਾਨੂੰ ਪਤਾ ਹੀ ਆ, ਉਹਦਾ ਕਿੱਦਾਂ ਸਾਥ ਦੇਣਾ ਆ। ਸੋ ਇਹਨਾਂ ਸਾਰਿਆਂ ਨੇ ਹੁਣ ਡਾਕਟਰ ਜਸਮੀਤ kaur ਬੈਂਸ ਦੇ ਪਿੱਛੇ ਪੈ ਕੇ ਉਹਨੂੰ ਵੀ ਹਰਾਉਣ ਦੀ ਕੋਸ਼ਿਸ਼ ਕਰਨੀ ਆ ਵੀ ਇਹੀ ਇੱਕ ਇਹਨਾਂ ਦੀ ਆਵਾਜ਼ ਆ, ਇਹਨੂੰ ਕਿੱਦਾਂ ਚੁੱਪ ਕਰਾਈਏ।
ਤੇ ਸਾਡੇ ਬੰਦਿਆਂ ਨੂੰ ਫਰਕ ਹੀ ਕੋਈ ਨਹੀਂ ਪੈਂਦਾ ਵੀ ਇਹ ਕੀ
ਸੋ ਜਿਹੜੇ ਆਪਣੇ ਬੰਦੇ ਵੀ ਨਾ ਉਹਦੇ ਉਲਟ ਬੰਦੇ ਦੀ ਸਪੋਰਟ ਕਰਦੇ ਹੈਗੇ, ਖਾਸ ਕਰਕੇ ਬੇਕਰਸਫੀਲਡ ਏਰੀਆ ਦੇ ਵਿੱਚ, ਉਹਨਾਂ ਦਾ ਬਾਈਕਾਟ ਕਰਨਾ ਚਾਹੀਦਾ। ਦੂਸਰਾ ਜਿਹੜਾ ਪ੍ਰੋਪੋਜੀਸ਼ਨ 50 ਨੂੰ ਲੈ ਕੇ California ਦੇ ਗਵਰਨਰ ਦੇ ਪ੍ਰੋਪੋਜੀਸ਼ਨ 50 ਨੂੰ ਲਿਆਉਣ ਕਰਕੇ 300 ਮਿਲੀਅਨ ਡਾਲਰ ਦਾ ਖਰਚਾ ਹੋਇਆ ਆ। ਤੁਸੀਂ ਹਿਸਾਬ ਲਾ ਲਓ ਕਿੰਨਾ ਖਰਚਾ ਹੋਇਆ। ਜਿਹੜੇ ਨਾ ਤੁਹਾਡੇ ਗੁਰੂ ਘਰਾਂ 'ਚ ਆ ਕੇ ਪ੍ਰੋਪੋਜੀਸ਼ਨ 50 ਦੇ ਹੱਕ ਵਿਰੋਧ ਕੁਝ ਵੀ ਉੱਥੇ ਕਰਦੇ ਹੈਗੇ ਆ ਕੈਂਪੇਨ, ਉਹਨਾਂ ਨੂੰ ਉੱਥੋਂ ਭਜਾਓ।
ਇਹਨਾਂ ਨੂੰ ਤਦੇ ਪਤਾ ਲੱਗਣਾ ਹੈਗਾ। ਮੈਨੂੰ ਪਤਾ ਲੱਗਾ ਵੀ ਕੁਛ ਕੁ ਨਿਆਣੇ ਚੱਕੀ ਫਿਰਦੇ ਆ ਜੀ ਪ੍ਰੋਪੋਜੀਸ਼ਨ 50 ਤੇ ਜੈਸ ਹੋਣਾ ਚਾਹੀਦਾ। ਉਹਨਾਂ ਨੂੰ ਪੁੱਛੋ ਵੀ ਭਾਈ ਆ ਜਦੋਂ SB 509 ਸੀ, ਉਹ ਤੁਸੀਂ ਕਿੱਥੇ ਘੁੰਮਦੇ ਫਿਰਦੇ ਸੀ? ਸੋ ਇਹ ਤਦ ਹੀ ਸੂਤ ਆਣਾ। ਜਿਸ ਤਰ੍ਹਾਂ ਰਾਜਕਰਨਵੀਰ ਸਿੰਘ ਉਹਨਾਂ ਨੇ ਕਿਹਾ ਵੀ ਇਹ ਕੋਈ ਡੈਮੋਕ੍ਰੇਟ ਜਾਂ ਰਿਪਬਲਿਕਨ ਮਸਲਾ ਨਹੀਂ ਹੈ। ਬਹੁਤ ਸਾਰੇ ਜਿਹੜੇ ਰਿਪਬਲਿਕਨ ਆਪਣੇ ਵੀ ਸਰੋਤੇ ਹੈਗੇ ਆ, ਬਹੁਤ ਫੈਨ ਵੀ ਆ, ਤੇ ਉਹ ਕਹਿੰਦੇ ਵੀ ਨਹੀਂ ਦੇਖੋ ਜੀ ਡੈਮੋਕ੍ਰੇਟਾਂ ਨੇ ਸਾਰਾ ਗੰਦ ਪਾਤਾ। ਬਹੁਤ ਸਾਰੇ ਰਿਪਬਲਿਕਨਸ ਨੇ ਐਬਸੈਂਟ ਰਹੇ ਆ।
ਵੋਟ ਹੀ ਨਹੀਂ ਪਾਈ ਹੱਕ 'ਚ।
ਗੈਲਾਗਰ ਜਿਹੜਾ ਯੂਬਾ ਸਿਟੀ ਏਰੀਆ ਦਾ ਸੈਨੇਟਰ ਆ, ਉਹ ਹਾਜ਼ਰ ਹੀ ਨਹੀਂ ਹੋਇਆ ਇਸ ਬਿੱਲ ਦੇ ਵਿੱਚ। ਯੂਬਾ ਸਿਟੀ ਸਭ ਤੋਂ ਵੱਧ ਪੰਜਾਬੀ ਰਹਿੰਦੇ ਆ, ਸਾਰਿਆਂ ਨੂੰ ਪਤਾ ਆ। ਸੋ ਜਿਹੜੇ ਜਿਹੜੇ senator, assembly member, no member, no problem, ਜੇ ਚਾਹੇ ਉਹ ਡੈਮੋਕ੍ਰੇਟ ਆ ਚਾਹੇ ਉਹ ਰਿਪਬਲਿਕਨ ਆ, ਜਿਹੜੇ ਸਾਡੇ ਨਾਲ ਖੜੇ ਆ ਆਪਾਂ ਉਹਨਾਂ ਦਾ ਸਾਥ ਦਈਏ। ਸੋ ਆਪਾਂ ਨੂੰ ਇੱਕ ਪਾਰਟੀ ਦੇ ਨਾਲ ਨਹੀਂ ਹੋਣਾ ਚਾਹੀਦਾ।
ਤੇ ਜਿਹੜੇ ਜਿਹੜੇ ਵਿਰੋਧ ਚ ਆ ਉਹਨਾਂ ਦਾ ਬਾਈਕਾਟ ਹੋਵੇ। ਜੀ ਬਿਲਕੁਲ, ਜਿਹੜੇ ਵਿਰੋਧ ਚ ਆ ਉਹਨਾਂ ਦਾ ਬਾਈਕਾਟ ਕਰੋ।
ਜੀ ਜੀ
ਇਹਨਾਂ ਨੂੰ ਸਮਝ ਨਹੀਂ ਉਨੀ ਦੇਰ ਤੱਕ ਆਉਣੀ, ਨਾ ਆਪਣਾ ਹਾਰਡ ਅਰਨਡ ਮਨੀ $1 ਵੀ ਜਿਹੜਾ ਇਹਨਾਂ ਨੂੰ ਦਿੱਤਾ ਜਾਵੇ ਤੇ ਨਾ ਹੀ ਇਹਨਾਂ ਨੂੰ ਜਿਹੜੀ ਉਹ ਵੋਟ ਜਿਹੜੀ ਉਹ ਪਾਈ ਜਾਵੇ। ਇਹ ਜਿੰਨੀ ਦੇਰ ਤੱਕ ਤੁਸੀਂ ਲੀਕ ਨਹੀਂ ਖਿੱਚਦੇ ਉਨੀ ਦੇਰ ਤੱਕ ਤੁਹਾਡੀ ਕੋਈ ਵੈਲਿਊ ਨਹੀਂ, ਕੋਈ ਵੈਲਿਊ ਨਹੀਂ। ਇਹ ਸਪਸ਼ਟ ਜਿਹੜੀ ਇਹ ਗੱਲ ਆ, ਵੈਲਿਊ ਉੱਥੇ ਹੀ ਹੁੰਦੀ ਹੈ ਜਦੋਂ ਤੁਸੀਂ ਆਪਣੇ ਸਿਧਾਂਤ ਦੇ ਉੱਤੇ, ਤੁਸੀਂ ਆਪਣੀ ਗੱਲ ਦੇ ਉੱਤੇ ਪੱਕੇ ਹੋ ਕੇ ਜਿਹੜਾ ਉਹ ਖੜਦੇ ਆ। ਅਦਰਵਾਈਜ਼ ਕੋਈ ਵੈਲਿਊ ਨਹੀਂ ਆ। ਅਗਲਿਆਂ ਨੇ ਕਹਿਣਾ ਉਹ ਲੈ ਉੱਤੋਂ ਉੱਤੋਂ ਕਰਦੇ, ਵੋਟ ਤਾਂ ਇਹਨਾਂ ਨੇ ਫੇਰ ਸਾਨੂੰ ਪਾ ਦੇਣੀ। ਜਦੋਂ ਉਹਨਾਂ ਨੂੰ ਇਹ ਪਤਾ ਹੋਊਗਾ ਵੀ ਨਹੀਂ ਵੋਟ ਨਹੀਂ ਪੈਣੀ, ਡਸ not matter, ਤੁਹਾਡਾ ਜਿਹੜਾ ਇਹ ਇਸ਼ੂ ਆ ਭਾਈਚਾਰੇ ਦਾ, ਕਮਿਊਨਿਟੀ ਤੋਂ ਜਿਹੜੇ ਮੇਨ ਇਸ਼ੂ ਤੋਂ ਉੱਤੇ ਜਿਹੜਾ ਚੀਜ਼ ਨਹੀਂ ਹੋਣੀ ਚਾਹੀਦੀ ਉਹ ਨਾਲ ਦੇ ਨਾਲ ਇਹ ਚੀਜ਼ ਨੂੰ ਜਿਹੜਾ ਉਹ ਦੇਖੋ, ਵਿਚਾਰੋ ਤੇ ਧਿਆਨ ਦਿਓ ਇਸ ਚੀਜ਼ ਦੇ ਉੱਤੇ। ਜੀ ਹਰਜੋਤ ਸਿੰਘ
ਜੀ। ਸੋ ਬਹੁਤ ਸਾਰੇ ਜਿਹੜੇ ਲੋਕ ਆ ਉਹ ਅਪਸੈਟ ਵੀ ਆ। ਅਪਸੈਟ ਹੋਣ ਦੀ ਕੋਈ ਜ਼ਰੂਰਤ ਨਹੀਂ ਹੈ, ਪਰ ਇੰਨਾ ਕੁ ਜ਼ਰੂਰ ਆ ਵੀ ਸਾਡੀ ਸਿਆਸੀ ਪਹੁੰਚ ਕਿੰਨੀ ਕੁ ਆ California 'ਚ, ਇਹ ਕਲੀਅਰ ਹੋ ਗਿਆ। ਆਪਾਂ ਬਹੁਤ ਰੌਲਾ ਪਾਉਂਦੇ ਰਹਿੰਦੇ ਵੀ 100 ਸਾਲ ਹੋ ਗਿਆ ਸਾਡੇ ਇੰਨੇ ਪੁਰਾਣੇ ਆਏ ਹੋਏ ਆ, ਤੇ ਕਿੰਨੀ ਕੁ ਤੁਹਾਡੀ ਪਾਵਰ ਆ ਤੁਹਾਡੇ ਸਾਹਮਣੇ ਆ। ਸੋ ਜਦੋਂ ਆਪਸ ਦੇ ਵਿੱਚ ਪਾੜਦੇ ਆ ਨਾ, ਇਹੀ ਪਤਾ ਲੱਗਦਾ ਹੈਗਾ ਆ।
ਬਿਲਕੁਲ,
ਜਦੋਂ ਇਹਨਾਂ ਗੱਲਾਂ ਦੀ ਸਾਨੂੰ ਸਮਝ ਆਊਗੀ, ਫੇਰ ਸਾਡੀ ਜਿਹੜੀ ਤਾਕਤ ਹੋਰ ਵਧੂਗੀ।
ਇਹ ਛੋਟੀਆਂ ਲੜਾਈਆਂ ਨੇ, ਇਹਦੇ ਵਿੱਚ ਚਲੋ ਕੋਈ ਨਹੀਂ, ਤੁਸੀਂ ਬੈਟਲਸ ਕਈ ਲੂਜ਼ ਕਰਦੇ ਆ, ਪਰ ਜਿਹੜੀ ਵਾਰ ਆ ਉਹ ਜਿੱਤਣੀ ਹੁੰਦੀ ਆ।
ਜੀ
ਜਿਹੜੀ ਵੱਡੀ ਲੜਾਈ ਆ ਉਸ ਨੂੰ ਜਿਹੜਾ ਉਹ ਤੁਸੀਂ ਜਿੱਤਣਾ ਹੁੰਦਾ ਆ, ਉਹਦੇ ਲਈ ਇਕੱਠੇ ਜਿਹੜਾ ਉਹ ਹੋ ਜਾਓ ਹਮੇਸ਼ਾ ਹੀ। ਜਿਹੜਾ ਹਰਜੋਤ ਸਿੰਘ ਜੀ, ਜਦੋਂ ਲੜਾਈ ਚੱਲਦੀ ਆ ਨਾ, ਵੱਖ-ਵੱਖ ਥਾਂ ਦੇ ਉੱਤੇ ਛੋਟੀਆਂ-ਛੋਟੀਆਂ ਜਿਹੜੀਆਂ ਟੁਕੜੀਆਂ ਫੌਜ ਦੀਆਂ ਜਿਹੜੀਆਂ ਉਹ ਲੱਗੀਆਂ ਹੁੰਦੀਆਂ, ਕਿਤੇ ਕੋਈ ਕਿਸੇ ਐਂਗਲ ਤੇ ਲੜ ਰਿਹਾ, ਕੋਈ ਕਿਸੇ ਐਂਗਲ ਤੇ ਲੜ ਰਿਹਾ। ਜਿਹੜੇ ਕੰਮ ਜਿਹੜੇ ਪੰਥਕ ਕਰ ਰਹੇ ਆ, ਇੱਕ ਦੂਜੇ ਦਾ ਸਹਾਰਾ ਬਣ ਕੇ ਉਹਨਾਂ ਨੂੰ ਹੌਸਲਾ ਅਫਜ਼ਾਈ ਦੇ ਕੇ, ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦੀ ਹੌਸਲਾ ਅਫਜ਼ਾਈ ਕਰਕੇ ਜਿਹੜਾ ਉਹ ਤੁਰੋ, ਨਾ ਕਿ ਇਹ ਕਹਿਣਾ ਸ਼ੁਰੂ ਕਰੋ ਯਾਰ ਤੂੰ ਕੁਛ ਨਹੀਂ ਕਰ ਸਕਦਾ, ਜੋ ਕਰਨਾ ਮੈਂ ਹੀ ਕਰੂੰਗਾ, ਵੀ ਜਾਂ ਮੈਂ ਜੋ ਕੀਤਾ ਸਿਰਫ ਉਹੀ ਪੰਥਕ ਆ, ਬਾਕੀ ਜਿਹੜੇ ਵੀ ਕੰਮ ਕਰ ਰਹੇ ਉਹ ਨਿਕੰਮੇ ਆ। ਇੱਦਾਂ ਨਹੀਂ ਹੋਣਾ ਚਾਹੀਦਾ। ਜਿਹੜਾ ਕੋਈ ਵੀ ਕੰਮ ਪੰਥ ਦੇ ਲਈ ਹਿੱਤ ਦੇ ਵਿੱਚ ਜਿਹੜਾ ਉਹ ਕਰ ਰਿਹਾ, ਉਹਨੂੰ ਸ਼ਾਬਾਸ਼ੀ ਦੇ ਕੇ ਉਹਦੀ ਹੌਸਲਾ ਅਫਜ਼ਾਈ ਕਰਕੇ ਉਹਨੂੰ ਕਿਹਾ ਵੀ ਹਾਂ ਤੂੰ ਆਪਣੇ ਇਸ ਮੋਰਚੇ ਦੇ ਉੱਤੇ ਜਿਹੜੇ ਉਹ ਤੁਸੀਂ ਜਿਹੜੇ ਉਹ ਡਟੇ ਰਹੋ, ਅਦਰਵਾਈਜ਼ ਜਿਹੜਾ ਉਹ ਕੰਮ ਖਰਾਬ ਆ। ਬੈਲਟ ਸਾਰਿਆਂ ਦੇ ਘਰੋਂ ਘਰੀ ਪਹੁੰਚ ਚੁੱਕੇ ਆ। ਨਵੰਬਰ ਦੀ I think Harjot Singh ji 4 ਤਰੀਕ ਆ ਜਿਸ ਦਿਨ ਇਹ ਜਿਹੜੀਆਂ ਆ ਉਹ ਵੋਟਾਂ ਹੋਣੀਆਂ ਪ੍ਰੋਪ 50 ਦੀਆਂ।
ਇਹ ਜਿਹੜਾ ਉਹ ਦੇਖ ਕੇ ਜਿਹੜਾ ਉਹ ਤੁਸੀਂ ਚੱਲੋ, ਇਹ ਚੀਜ਼ਾਂ ਜਿਹੜੀਆਂ ਉਹ ਨਾਲ ਦੇ ਨਾਲ ਆਪਣੇ ਨਾਲ ਜਿਹੜੀਆਂ ਹੋਣੀਆਂ ਆ ਤੇ ਤੁਸੀਂ ਆਪਣੀ ਜਿਹੜੀ ਲੀਕ ਆ, ਪੋਲੀਟੀਕਲੀ ਲੀਕ ਜਿਹੜੀ ਉਹ ਤੁਹਾਨੂੰ ਇਸ ਦੇ ਵਿੱਚ ਖਿੱਚਣੀ ਪੈਣੀ ਵੀ ਕਿਹੜਾ ਤੁਹਾਡਾ ਸਪੋਰਟਰ ਆ, ਕਿਹੜਾ ਤੁਹਾਡਾ ਵਿਰੋਧੀ ਆ। ਡਸ not matter ਕਿਹੜੀ ਪਾਰਟੀ ਦਾ ਆ, ਜਿਹਨੇ ਸਪੋਰਟ ਕੀਤੀ ਉਹਦਾ ਵੀ ਸਾਥ ਦਿਓ, ਜਿਹਨੇ ਵਿਰੋਧ ਕੀਤਾ ਚਾਹੇ ਉਹ ਜਿਹੜੀ ਕਿਸੇ ਵੀ ਪਾਰਟੀ ਦਾ, ਉਹਦਾ ਡਟ ਕੇ ਜਿਹੜਾ ਇਸ ਚੀਜ਼ ਦੇ ਵਿੱਚ ਵਿਰੋਧ ਜਿਹੜਾ ਉਹ ਕਰੋ। ਉਹਨੂੰ ਬਿਲਕੁਲ ਵੀ ਆਪਣੀ ਜਿਹੜੀ ਕੀਮਤੀ ਵੋਟ ਆ ਤੇ ਕੀਮਤੀ ਜਿਹੜੀ ਤੁਹਾਡੀ ਮਿਹਨਤ ਦੀ ਕਮਾਈ ਆ, ਉਹ ਉਹਨਾਂ ਨੂੰ ਡਾਲਰ ਵੀ ਜਿਹੜਾ ਇੱਕ ਵੀ ਦੇਣ ਦੀ ਉਹ ਜ਼ਰੂਰਤ ਨਹੀਂ ਹੈਗੀ। 4 ਨਵੰਬਰ ਨੂੰ ਤੁਹਾਡੇ ਘਰਾਂ ਦੇ ਵਿੱਚ ਜਿਹੜੀਆਂ ਬੈਲਟ ਪਹੁੰਚੇ ਹੋਏ ਆ, ਉਹ ਤੇ ਵੋਟ ਪਾਓ, ਉਸ ਹਿਸਾਬ ਦੇ ਨਾਲ ਵੋਟ ਪਾ ਕੇ ਤੇ ਇਹਨਾਂ ਨੂੰ ਆਪਣਾ ਜਿਹੜਾ ਨਜ਼ਰੀਆ ਆ ਉਹ ਜ਼ਰੂਰ ਦੱਸਿਆ ਜਾਵੇ।
ਸੋ ਇਹ ਨਾ ਸੋਚੋ ਵੀ ਕੋਈ ਜਿਹੜੀਆਂ ਇੱਥੇ ਦੀਆਂ ਆਰਗੇਨਾਈਜੇਸ਼ਨ ਹਿੰਦੂ ਅਮਰੀਕਨ ਫਾਊਂਡੇਸ਼ਨ ਜਾਂ ਕੋਹਿਨਾ ਵਰਗੀਆਂ, ਇਹਨਾਂ ਦੇ ਪਿੱਛੇ 150 ਕਰੋੜ ਆਬਾਦੀ ਵਾਲਾ ਭਾਰਤ ਸੀ ਇਹਨਾਂ ਦੇ ਪਿੱਛੇ, ਤੇ ਤੁਸੀਂ ਬਹੁਤ ਥੋੜੇ ਜਿਹੇ ਸੀ ਜਿਨ੍ਹਾਂ ਨੇ ਇਹ ਲੜਾਈ ਲੜੀ ਆ। ਪਰ ਵਿਰੋਧੀਆਂ ਦਾ ਚਿਹਰਾ ਜਿਹੜਾ ਐਨ ਐਕਸਪੋਜ਼ ਹੋ ਗਿਆ, ਪਤਾ ਲੱਗ ਗਿਆ ਕਿਹੜੇ ਕਿਹੜੇ ਹਿੰਦੂ ਮੰਦਰ ਨੇ, ਕਿਹੜੇ
ਚਾਹੇ ਉਹ ਸਮੀਰ ਕਾਲਰਾ ਆ, ਚਾਹੇ ਉਹ ਭਟੂਰੀਆ ਆ, ਚਾਹੇ ਉਹ ਸ਼ੁਕਲਾ ਆ, ਜਿਹੜੇ ਵੀ ਆ ਇਹ ਕਲੀਅਰ ਨੇ। ਤੇ ਜਿਹੜੇ ਉਹਨਾਂ ਨੂੰ ਸਪੋਰਟ ਕਰਨ ਵਾਲੇ ਆ ਉਹਨਾਂ ਦਾ ਵੀ ਦੇਖੋ ਕਿਹੜੇ ਨੇ ਉਹ ਲੋਕ ਜੀ।
ਜੀ, ਕਿਹੜੇ ਮੰਦਰ ਆ ਤੇ ਉਹ ਗੁਰੂ ਘਰ, ਉਹ ਗੁਰੂ ਘਰਾਂ ਦੀਆਂ ਕਮੇਟੀਆਂ ਦਾ ਵੀ ਪਤਾ ਲੱਗ ਗਿਆ, ਜਿਨ੍ਹਾਂ ਨੇ ਹੱਕ ਦੇ ਵਿੱਚ ਚਿੱਠੀਆਂ ਲਿਖੀਆਂ, ਜਿਨ੍ਹਾਂ ਨੇ ਨਹੀਂ ਲਿਖੀਆਂ ਉਹਨਾਂ ਦਾ ਵੀ ਪਤਾ ਲੱਗ ਗਿਆ ਵੀ ਆਹ ਲੋਕ ਜਿਹੜੇ ਹੈਗੇ ਆ ਠੀਕ ਆ, ਇਹਨਾਂ ਨੇ ਬਸ ਦਸਤਾਰਾਂ ਹੀ ਸਜਾਈਆਂ ਹੋਈਆਂ ਆ, ਇਹਨਾਂ ਨੂੰ ਆਪਣੀ ਕੌਮ ਦਾ ਕੁਝ ਨਹੀਂ ਹੈਗਾ। ਸੋ ਇਹ ਗੱਲ ਸਪਸ਼ਟ ਹੋ ਗਈ ਆ, ਅਮਰੀਕਾ ਦੇ ਵਿੱਚ ਜਿਹੜੇ ਸਿੱਖ ਆ ਉਹ ਅੱਗੇ ਹੋ ਕੇ ਲੜਨਗੇ। ਇਹ ਇਸ ਬਿੱਲ ਤੋਂ ਬਾਅਦ ਕਲੀਅਰ ਹੋ ਗਿਆ। ਕਿਤੇ ਵੀ ਧੱਕਾ ਹੋਊਗਾ, ਚਾਹੇ ਆਪਾਂ ਹਾਰੀਏ ਚਾਹੇ ਕੁਝ ਵੀ ਹੋਈਏ, ਆਪਾਂ ਬਿਲਕੁਲ ਅੱਗੇ ਹੋ ਕੇ ਲੜਾਂਗੇ। ਇਹ ਟਰਾਂਸਨੈਸ਼ਨਲ ਆਪਰੇਸ਼ਨ ਦਾ ਬਿੱਲ ਠੀਕ ਆ, ਫੈਡਰਲ ਦੇ ਵਿੱਚ ਵੀ ਦੋ ਬਿੱਲ ਹੈਗੇ ਆ, ਉਧਰ ਵੀ ਜਿਹੜਾ ਹੁਣ ਸਾਨੂੰ ਪੂਰਾ ਜ਼ੋਰ ਲਾਣਾ ਚਾਹੀਦਾ। ਵੱਡੀਆਂ ਜੰਗਾਂ 'ਚ ਕਹਿੰਦੇ ਛੋਟੀਆਂ ਲੜਾਈਆਂ ਜਿੱਤਦੇ ਹਾਰਦੇ ਹੀ ਅੱਗੇ ਵਧਿਆ ਜਾਂਦਾ ਆ, ਤੇ ਸਿੱਖ ਇਸ ਲੜਾਈ 'ਚੋਂ ਬਹੁਤ ਕੁਝ ਹਾਸਲ ਕਰ ਚੁੱਕੇ ਹੈਗੇ ਆ। ਸੋ ਡਾਕਟਰ ਜਸਮੀਤ kaur ਦਾ ਨਾਮ ਜਿਹੜਾ ਆ ਉਹ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਊਗਾ।
ਜੀ ਬਿਲਕੁਲ।